ਸਮੂਹ ਦੋਹਾ ਕਤਰ ਦੀਆਂ ਸੰਗਤਾਂ ਨੂੰ ਸਨਿਮਰ ਬੇਨਤੀ ਕੀਤੀ ਜਾਂਦੀ ਹੈ, ਜੋ ਪਿਛਲੇ ਮਹੀਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਆਗਮਨ ਗੁਰਪੁਰਬ ਨੂੰ ਸਮਰਪਿਤ ਆਪ ਸੰਗਤਾਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਪਹੁੰਚਣਾ ਸੀ, ਉਸ ਜਗ੍ਹਾ ਉਸ ਵਕਤ ਆਪਾਂ ਨਹੀਂ ਪਹੁੰਚ ਸਕੇ, ਉਹ ਵੀਜ਼ੇ ਦੇ ਵਿੱਚ ਦੇਰੀ ਹੋਣ ਕਰਕੇ। ਹੁਣ ਸਾਧ ਸੰਗਤ ਜੀ, ਅੱਠ ਦਸੰਬਰ ਨੂੰ ਆਪ ਜੀ ਦੇ ਕੋਲ ਦੋਹਾ ਕਤਰ ਦਾਸ ਪਹੁੰਚ ਰਿਹਾ ਹੈ ਔਰ ਨੌਂ ਤਰੀਕ ਨੂੰ ਨੌਂ ਦਸੰਬਰ ਦੋ ਹਜ਼ਾਰ ਬਾਈ ਵਿਸ਼ੇਸ਼ ਗੁਰਮਤਿ ਸਮਾਗਮ, ਜਿਸ ਵਿੱਚ ਸਤਿਗੁਰਾਂ ਦੀ ਕਿਰਪਾ ਨਾਲ ਹਜ਼ੂਰ ਦੀ ਸਿਫਤੋ ਸਲਾਹ ਕਰਨ ਲਈ ਔਰ ਆਪ ਸੰਗਤ ਦੇ ਦੀਦਾਰ ਕਰਨ ਵਾਸਤੇ ਦਾਸ ਪਹਿਲੀ ਵਾਰ ਦੋਹਾ ਕਤਰ ਪਹੁੰਚ ਰਿਹਾ ਹੈ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨ, ਆਪਾਂ ਸਾਰੇ ਰਲ ਮਿਲ ਬਈਏ ਤੇ ਆਪਣੇ ਉਸ ਪਿਆਰੇ ਪ੍ਰੀਤਮ ਵਾਹਿਗੁਰੂ ਜੀ ਦੀ ਸਤਿਗੁਰੂ ਦੀਆਂ ਸਿਫਤਾਂ ਕਰਕੇ ਖੁਸ਼ੀਆਂ ਪ੍ਰਾਪਤ ਕਰੀਏ। ਆਪ ਜੀ ਅੱਠ ਦਸੰਬਰ ਸ਼ਾਮ ਨੂੰ ਪਹੁੰਚਣਾ ਹੈ ਜੀ ਔਰ ਨੌਂ ਦਸੰਬਰ ਨੂੰ ਵਿਸ਼ੇਸ਼ ਗੁਰਮਤਿ ਸਮਾਗਮ 'ਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।